ਦੇਖੋ ਜੀ, ਵਧੀਆ ਲੇਡੀ ਸੀਗੇ, ਬਾਬਾ ਲਾਲਵਾਨੀ ਦੇ ਬੈਸਟ ਟੀਚਰ ਦਾ ਅਵਾਰਡ ਮਿਲਿਆ ਦਾ 3 ਸਾਲ ਲਗਾਤਾਰ ਇਹਨਾਂ ਨੂੰ। ਪਿੱਤੇ ਦਾ ਆਪਰੇਸ਼ਨ ਕਰਾਉਣ ਆਏ ਸੀਗੇ ਹਸਬੈਂਡ ਦੇ ਨਾਲ, ਸਕੂਟਰੀ ਤੇ ਆਏ ਬੜੇ ਵਧੀਆ। ਪਰਸੋਂ ਸ਼ਾਮ ਨੂੰ ਸਕੂਟਰੀ ਤੇ ਆਏ ਹੈਗੇ ਆ। ਆਪਰੇਸ਼ਨ ਇਹਨਾਂ ਨੂੰ ਜਿੱਥੋਂ ਤੱਕ ਪਤਾ ਚੱਲਿਆ ਗਲਤ ਹੋ ਗਿਆ। ਪਿੱਤੇ ਦੇ ਆਪਰੇਸ਼ਨ 'ਚ ਅਸੀਂ ਪਹਿਲੀ ਵਾਰੀ ਸੁਣਿਆ ਵਾ ਬੰਦਾ ਐਕਸਪਾਇਰ ਹੋਇਆ ਹੋਵੇ। ਸਾਡਾ ਇੱਕ ਐਮਸੀ ਸੀਗਾ, ਉਹਦਾ ਪਿੱਤਾ ਪਾਟ ਗਿਆ ਸੀਗਾ, ਉਹ ਬਿਲਕੁਲ 9 ਬਰ 9 ਆ, ਤਿੰਨਾਂ ਦਿਨਾਂ ਸਹੀ ਹੋ ਕੇ ਆ ਗਿਆ। ਇੱਥੇ ਪਿੱਤੇ ਦਾ ਆਪਰੇਸ਼ਨ ਕੀਤਾ ਤੇ ਪੂਰੇ ਹੋ ਗਏ। ਬਿਲਕੁਲ ਜੀ, ਡਾਕਟਰ ਦੀ ਅਣਗਹਿਲੀ ਆ, ਡਾਕਟਰ ਦੀ ਅਣਗਹਿਲੀ ਹੈਗੀ ਆ। ਕੁਛ ਹੋਰ ਵੀ ਡਾਕਟਰ ਕਹਿੰਦੇ ਜਦੋਂ ਕਾਗਜ਼ ਪੱਤਰ ਲੈਣ ਆਏ ਹੈਗੇ ਆ ਕਿ ਅਸੀਂ ਕਿਤੇ ਹੋਰ ਦਿਖਾਣਾ, ਡਾਕਟਰ ਬਦਤਮੀਜ਼ੀ ਨਾਲ ਬੋਲਿਆ। ਜਿਹੜੀ ਲੇਡੀਜ਼ ਪੂਰੀ ਹੋਈ, ਮੇਰੇ ਹਸਬੈਂਡ ਨਾਲ ਮੇਰੀ ਗੱਲ ਹੋਈ ਕੱਲ੍ਹ, ਉਹਨੇ ਮੈਨੂੰ ਦੱਸਿਆ, ਕਹਿੰਦਾ ਮੈਂ ਤਾਂ ਲਾਸਟ ਤੱਕ ਮਿੰਨਤਾਂ ਹੀ ਕਰਨੀਆਂ ਇਹਨਾਂ ਦੀਆਂ, ਫਿਰ ਸ਼ੁਰੂ ਹੋ ਗਿਆ ਕਿ ਤੁਹਾਡੇ ਹੱਥੋਂ ਵੱਸੋਂ ਬਾਹਰ ਨਿਕਲ ਗਿਆ ਵਾ, ਕਿਰਪਾ ਕਰਕੇ ਰੈਫਰ ਹੀ ਕਰ ਦਿਓ। ਉਹ ਇਹਨਾਂ ਦੇ ਬਿਲਡਿੰਗਾਂ ਇੰਨੀਆਂ ਇੰਨੀਆਂ ਬਣਾਈਆਂ ਦੀਆਂ ਹੈਗੀਆਂ, ਅਸੀਂ ਤਾਂ ਇਹ ਕਵਾਂਗੇ ਸਿਵਲ ਹਸਪਤਾਲ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਹੀ ਸਾਰਾ ਕੁਝ ਚੱਲਦਾ ਪਿਆ ਹੈਗਾ। ਉੱਥੇ ਢਿੱਡ ਦਰਦ ਹੋ ਜਾਵੇ ਥੋੜ੍ਹਾ ਜਿਹਾ ਵੱਧ ਜਾਵੇ, ਤੁਸੀਂ ਰਾਤ ਨੂੰ ਕਹਿ ਦੋ ਢਿੱਡ ਦਰਦ ਹੋਈ ਜਾਂਦਾ, ਸਵੇਰੇ ਉਹਨਾਂ ਨੇ ਰੈਫਰ ਕਰ ਦੇਣਾ ਪ੍ਰਾਈਵੇਟ ਹਸਪਤਾਲ ਦੇ ਵਿੱਚ। ਜੇ ਆਪਣੇ ਸਰਕਾਰੀ ਹਸਪਤਾਲ ਹੀ ਵਧੀਆ ਹੁਣ ਲੋਕੀ ਇੱਥੇ ਨਾ ਆਉਣ। ਇੱਥੇ ਬਿਲਡਿੰਗਾਂ ਤਾਂ ਦੇਖੋ ਪਿਛਲੇ ਪਾਸੇ ਕਿੱਦਾਂ ਇਹਨਾਂ ਨੇ ਬਣਾਈਆਂ ਦੀਆਂ ਹੈਗੀਆਂ, ਲੋਕਾਂ ਦੇ ਪੈਸੇ ਲੁੱਟ ਲੁੱਟ ਕੇ। ਉਹ ਜੀ ਮੈਂ ਤੁਹਾਨੂੰ ਕਹਿ ਕੇ ਹਟਿਆ ਵਾਂ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਹੀ ਆ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਹੀ ਆ ਸਾਰਾ ਕੁਝ। ਕਿ ਮੈਂ ਸਿੱਧਾ ਐਲੀਗੇਸ਼ਨ ਲਾਨਾ ਨਹੀਂ, ਐਲੀਗੇਸ਼ਨ ਨਹੀਂ, ਇਹ ਸੱਚਾਈ ਆ। ਕੱਲ੍ਹ ਨੂੰ ਕੁੜੀ ਦਾ ਇਹਦਾ ਪੋਸਟਮਾਰਟਮ ਹੋ ਜਾਵੇ, ਸਿਵਲ ਹਸਪਤਾਲ ਵਾਲਿਆਂ ਨੇ ਕੁਛ ਨਹੀਂ ਉਹਦੇ ਵਿੱਚ ਲਿਆਉਣਾ। ਇਹਨਾਂ ਦੀ ਮਿਲੀ ਭੁਗਤ ਆ, ਇਹਨਾਂ ਨੂੰ ਪੈਸੇ ਜਾਂਦੇ ਹੈਗੇ ਆ। ਇਹਨਾਂ ਦੀਆਂ ਯਾਰੀਆਂ ਦੋਸਤੀਆਂ ਸ਼ਾਮ ਨੂੰ ਇਕੱਠੇ ਬਹਿ ਕੇ ਬਹਿੰਦੇ ਆ ਜੀ। ਇਹ ਕੁਛ ਨਹੀਂ ਉਹ ਕਰਨਾ ਇਹਨਾਂ ਨੇ। ਸਰਕਾਰ ਬਿਲਕੁਲ ਫੇਲ ਹੈਗੀ ਆ। ਸਰਕਾਰ ਨੂੰ ਚਾਹੀਦਾ ਸੀ ਇਹਦੇ ਤੇ ਕਾਰਵਾਈ ਕਰੇ ਡਾਕਟਰ ਤੇ। ਪਰਸੋਂ ਦੀ, ਕੱਲ੍ਹ ਸਵੇਰ ਦੀ ਡੈਥ ਹੋਈ ਦੀ ਹੈਗੀ ਆ। ਕੋਈ ਬੰਦਾ ਥੋੜ੍ਹਾ ਜਿਹਾ ਵੀ ਪ੍ਰਸ਼ਾਸਨ ਦਾ ਆ ਕੇ ਪੁੱਛ ਸਕਦਾ ਯਾਰ, ਪਿੱਤੇ ਦੇ ਆਪਰੇਸ਼ਨ ਦੇ ਵਿੱਚ ਬੰਦਾ ਮਰ ਗਿਆ। ਤੁਸੀਂ ਦੱਸ ਦਿਓ, ਅੱਜ ਤੱਕ ਦੇਖਿਆ ਪਿੱਤੇ ਦੇ ਆਪਰੇਸ਼ਨ ਦੇ ਵਿੱਚ ਬੰਦੇ ਦੀ ਡੈਥ ਹੋਈ ਹੋਵੇ? ਪਿੱਤਾ ਪਾਟਿਆ ਹੋਵੇ, ਬੰਦਾ ਸੀਰੀਅਸ ਹੋਵੇ, ਸਮਝ ਲੱਗਦੀ ਹੈ। ਨੋਰਮਲ ਆਪਰੇਸ਼ਨ 'ਚ ਕੰਮ ਹੋ ਗਿਆ ਜੀ।
ਮੇਰਾ ਨਾਮ ਤਰੁਣਪ੍ਰੀਤ ਸਿੰਘ ਹੈ ਜੀ। ਮੈਂ ਜਲਖਾਨਾ ਕਪੂਰਥਲਾ।
ਹਾਂਜੀ।
ਸਰ, ਇਹ ਪਹਿਲਾਂ ਹਸਪੀਟਲ ਹੀ ਹੈ ਨਹੀਂ ਜੀ, ਇਹ ਇੱਕ ਦਾਈ ਦੀ ਦੁਕਾਨ ਹੈ। ਇਹਨੇ ਪਿੱਤੇ ਦਾ ਆਪਰੇਸ਼ਨ ਕਰਤਾ ਸਰ ਮੇਰੀ ਵਾਈਫ ਦਾ, ਜਿਹਦਾ ਨਾਂ ਰਿਤੂ ਸੂਦ, ਟੀਚਰ ਆਫ ਬਾਬਾ ਲਾਲਵਾਨੀ ਸਰ। ਤੁਸੀਂ ਕਿਸੇ ਤੋਂ ਵੀ ਪੁੱਛ ਲਓ ਸਰ, ਕਿਸੇ ਪ੍ਰਾਈਵੇਟ ਸਕੂਲ ਤੋਂ ਪੁੱਛ ਲਓ, ਉਹ ਕਿੱਦਾਂ ਦੀ ਟੀਚਰ ਸੀ ਸਰ। ਇਹਨਾਂ ਨੇ ਬੱਚੇ ਦਾ ਫਿਊਚਰ ਖਤਮ ਕੀਤਾ ਸਰ। ਮੇਰੀ ਜਜ਼ਬਾਤ ਇਹ ਹੈ ਕਿ ਇਹਨਾਂ ਨੇ ਮੇਰਾ ਘਾਟਾ ਨਹੀਂ ਕੀਤਾ ਸਰ, ਇਹਨਾਂ ਨੇ ਬੱਚੇ ਦਾ ਵੀ ਘਾਟਾ ਕੀਤਾ ਜਿਹਨਾਂ ਦੀ ਟੀਚਰ
ਪਰਿਵਾਰ ਖਤਮ ਕਰਤਾ ਇਹਨਾਂ ਨੇ। ਪਿੱਤੇ ਦਾ ਆਪਰੇਸ਼ਨ ਸੀਗਾ ਜੀ ਛੋਟਾ ਜਿਹਾ, ਸਾਹਮਣੇ ਸਕੂਲ ਦੀ ਸਾਹਮਣੇ ਹਸਪਤਾਲ ਸੀਗਾ।
14 ਸਾਲ ਦੀ ਕੁੜੀ
ਉਹ ਕਹਿੰਦੇ ਚਲੋ ਵਾਹ ਹੋਣੇ ਸਾਹਮਣੇ ਉਹ ਪਿੱਤੇ ਦਾ ਆਪਰੇਸ਼ਨ ਕਰਾਉਣ ਆਏ ਆ, ਇਹਨਾਂ ਨੇ ਸਾਰਾ ਖੂਨ ਨਿਚੋੜ ਦਿੱਤਾ, ਕੁੜੀ ਮਾਰਤੀ ਜਵਾਨ ਇਹਨਾਂ ਨੇ ਜੀ। 12 ਸਾਲ ਦੀ ਲੜਕੀ ਛੋਟੀ ਜੀ ਉਹਦੀ ਇੱਕ।
ਕਿੰਨੀ ਤਰੀਕ ਨੂੰ ਦਾਖਲ ਕਰਾਇਆ ਸੀ?
ਸਰ, ਇਹ ਸਰ ਪਰਸੋਂ ਕਰਾਇਆ ਸੀ।
ਪਰਸੋਂ ਕਰਾਇਆ ਸੀਗਾ। ਮਾਰਨ ਤੋਂ ਬਾਅਦ ਇਹਨਾਂ ਨੇ ਉਹਨੂੰ ਸ਼ਿਫਟ ਕਰਾਤਾ ਜਲੰਧਰ ਜੀ। ਉੱਥੋਂ ਕਹਿੰਦੇ ਬਲੱਡ ਦਾ ਇੰਤਜ਼ਾਮ ਕਰੋ, ਇਹ ਬਲੱਡ ਇੰਤਜ਼ਾਮ ਕਰਾਉਣ ਭਜਾਤਾ। ਜਦੋਂ ਉਹਨੂੰ ਮੁੜ ਕਹਿੰਦੇ ਰੈਫਰ ਕਰਤਾ, ਰੈਫਰ ਕਰਕੇ ਉਹ ਕਹਿੰਦੇ ਤੇ ਤੂੰ ਡੈਡ ਲਿਆਂਦੀ ਹੈ, ਉਹ ਕਹਿੰਦੇ ਹੈ ਹੀ ਕੁਛ ਨਹੀਂ ਇਹਦੇ ਵਿੱਚ।
ਸਰ, ਇਹਨਾਂ ਨੇ ਮੱਛੀ ਵਾਂਗੂ ਤੜਫਾਇਆ ਸਰ ਉਹਨੇ।
ਸਾਰਾ ਉਹ ਤੇ ਤੜਫਦੀ ਸਾਰੀ ਰਾਤ, ਕਹਿੰਦੇ ਆਪਰੇਸ਼ਨ ਬੜਾ ਵੱਡਾ ਕੀਤਾ ਤਾਂ ਤੜਫਦੀ ਪਈ ਆ ਉਹ।
ਸਰ, ਸਾਨੂੰ ਪਤਾ ਹੀ ਨਹੀਂ, ਸਾਨੂੰ ਤਾਂ ਪਿੱਤਾ ਦਿਖਾਇਆ, ਜਦੋਂ ਮੈਂ ਪਿੱਤਾ ਦੇਖਿਆ ਤੇ ਨਾਲ ਸਰ ਮੇਰੇ ਜ਼ਿੰਦਗੀ ਦਾ ਪਹਿਲਾ ਤਜਰਬਾ ਸੀਗਾ, ਜਦੋਂ ਮੈਂ ਪਿੱਤਾ ਦੇਖਿਆ, ਨਾਲ ਇਹਨਾਂ ਨੇ ਮੈਨੂੰ ਸਟੋਨ ਦਿਖਾਏ, ਮੈਨੂੰ ਲੱਗਾ ਕਿ ਸ਼ਾਇਦ ਸਰੀਰ ਦਾ ਕੋਈ ਅੰਗ ਨਿਕਲੇ, ਦਰਦ ਹੋਣੀ ਆ।
ਦਰਦ ਤਾਂ ਹੋ ਰਹੀ ਆ।
ਸਰ, ਅਸੀਂ ਡਾਕਟਰ ਨੂੰ ਰੱਬ ਸਮਝਦੇ, ਮੈਂ ਕੋਈ ਡਾਕਟਰ ਤਾਂ ਹੈ ਨਹੀਂ।
ਅਸੀਂ ਡਾਕਟਰ ਕਿਉਂ ਚਾਹੀਦਾ
ਸਰ। ਜੋ ਡਾਕਟਰ ਨੇ ਕਿਹਾ ਸੀ ਉਹੀ ਕਰਨਾ ਸਰ। ਉਹ ਤੜਫਦੀ ਸੀ, ਉਹਨੂੰ ਹਿੱਲਣ ਨਾ ਦਿਓ।
ਕੰਮ ਆ ਸਿਰਫ ਪੈਸਾ, ਪੈਸਾ ਰਹਿ ਗਿਆ ਇਹਨਾਂ ਦਾ।
ਜੋ ਨਰਸਾਂ ਨੇ ਕਿਹਾ ਸਰ, ਜੋ ਨਰਸਾਂ ਨੇ ਕਿਹਾ ਸਰ, ਅਸੀਂ ਉਹੀ ਕੈਰੀ ਕੀਤਾ, ਉਹੀ ਸਰ। ਉਹ ਟੀਕੇ ਲਾਂਦੀ ਗਈ, ਲਾਂਦੀ ਗਈ, ਮੇਰੀ ਜਨਾਨੀ ਤੜਫਦੀ ਗਈ ਸਰ। ਘੰਟੇ ਰੇ ਕੋਈ ਤੇ 5, 5:30
7 ਤਰੀਕ ਨੂੰ ਦਾਖਲ ਕਰਾਇਆ ਜੀ। ਇਹਨੇ 4 ਵਜੇ ਸਾਨੂੰ ਆਪਣਾ ਸਾਲਾ ਸੱਦ ਕੇ ਐਂਬੂਲੈਂਸ ਦੇ ਨਾਲ ਆਪਣੀ ਨਰਸ ਬਿਠਾ ਕੇ ਐਨਐਚਐਸ ਹਸਪੀਟਲ ਭੇਜਤਾ ਜੀ।
ਸਵੇਰੇ 4
ਡੈੱਡ ਬੋਡੀ ਜਦੋਂ ਡੈੱਡ ਪੂਰੀ ਹੋ ਗਈ ਨਾ, ਫਿਰ ਐਨਐਚ
ਸਰ, ਉਹਦੇ ਚ ਖੂਨ ਨਹੀਂ ਸੀਗਾ।
ਇਹਨਾਂ ਨੇ ਸਾਰਾ ਖੂਨ ਕੱਢਤਾ ਜੀ ਉਹਦਾ, ਖੂਨ ਦੀ ਕਮੀ ਨਾਲ ਡੈਥ ਹੋ ਗਈ।
ਸਰ, ਉਹਦਾ ਨਾ ਇੱਕ ਉਹ ਕਰਾਇਆ ਜਾਵੇ ਆਪਣਾ ਪੋਸਟਮਾਰਟਮ ਢਿੱਡ ਦਾ, ਉਹਦੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ। ਸਰ, ਮੇਰਾ ਕਿਸੇ ਨੂੰ ਪਰੇਸ਼ਾਨ ਕਰਨ ਦਾ ਕੋਈ ਮਤਲਬ ਨਹੀਂ, ਮੇਰਾ ਸਿਰਫ ਇੱਕੋ ਹੀ ਮਤਲਬ ਹੈ ਭਾਜੀ ਕਿ ਜੋ ਸਾਡੇ ਨਾਲ ਹੋਇਆ ਉਹ
ਇਨਸਾਫ
ਉਹ ਹੋਰ ਨਾ ਹੋਵੇ, ਇਹਨਾਂ ਦਾ ਪਰਚਾ ਹੋਵੇ।
ਕਿਸੇ ਨਾਲ ਜੋ ਇਹਦੇ ਪਰਚਾ ਹੋਵੇ, ਜੋ ਸਾਡੇ ਨਾਲ ਹੋਇਆ, ਕਿਸੇ ਨਾਲ ਨਾ ਹੋਵੇ।
ਅੱਗੇ ਵੀ ਬਹੁਤ ਰਿਕਾਰਡ ਖਰਾਬ ਆ ਇਹਨਾਂ ਦਾ। ਅੱਗੇ ਸੋਚੋ, ਮੇਰੀ ਗੱਲ ਸੁਣੋ ਜੀ, ਪਿੱਤੇ ਦਾ ਆਪਰੇਸ਼ਨ ਕਿੱਡਾ ਕੁ ਵੱਡਾ ਹੁੰਦਾ? ਆਮ ਬੰਦੇ ਨੂੰ ਪਿੱਤੇ ਪ੍ਰੋਬਲਮ ਹੋ ਜਾਂਦੀ, ਪੱਥਰੀ ਹੋ ਜਾਂਦੀ ਹੈ, ਡਾਕਟਰ ਪਿੱਤਾ ਕੱਢ ਦਿੰਦੇ ਆ। ਇਹਦੇ ਵਿੱਚ ਕਿੱਡਾ ਬੰਦਾ ਮਰ ਗਿਆ? ਜਾਂ ਤਾਂ ਪਾਸ ਰਿਕਾਰਡ ਦਿਖਾਉਣ ਡਿਸੀਜ਼, ਉਹਨੂੰ ਕੋਈ ਬਿਮਾਰੀ ਸੀ? ਯੰਗ ਲੇਡੀ ਹੈ ਜੀ ਉਹ।
ਨਾਲੇ ਸਰਜਨ ਹੈ ਹੀ ਨਹੀਂ ਭਾਜੀ, ਇਹ ਸਰਜਨ ਹੈ ਹੀ ਨਹੀਂ ਹੈ।
ਇਹਨੇ ਆਪਰੇਸ਼ਨ ਕੀਤਾ ਹੀ ਕਿਉਂ ਨਹੀਂ ਹੁੰਦਾ ਸੀ?
ਸਰਜਨ ਹੈ ਹੀ ਨਹੀਂ ਹੈ। ਅਸੀਂ ਇਹਨੂੰ ਕੱਲ ਸਵਾਲ ਕੀਤਾ, ਕਹਿੰਦਾ ਮੇਰੇ ਕੋਲ ਹੈ ਨਹੀਂ ਕੋਈ ਵੀ ਸਰਟੀਫਿਕੇਟ।
ਔਰ ਫੋਨ ਇਹਨੇ ਬੰਦ ਆ ਰਿਹਾ, ਇੱਥੋਂ ਫਰਾਰ ਆ ਸਟਾਫ, ਇਹਨਾਂ ਨੂੰ ਮੈਡੀਕਲ ਰਿਕਾਰਡ ਤੱਕ ਨਹੀਂ ਦੇ ਰਿਹਾ।
ਪੂਰਾ ਸਾਥ ਦੇ ਰਿਹਾ ਜੀ ਸਰ।
ਮਾਣ ਆ ਤੇ ਸਾਨੂੰ ਬਹੁਤ।
ਇੱਕ ਟੀਚਰ ਦਾ ਕਤਲ ਹੋ ਜੇ ਸਰ, ਪ੍ਰਸ਼ਾਸਨ ਸਾਡੇ ਨਾਲ ਖੜਾ ਵਾ, ਸਾਨੂੰ ਪ੍ਰਸ਼ਾਸਨ ਬਹੁਤ ਸਪੋਰਟ ਕਰ ਰਿਹਾ। ਜੋ ਜਾਇਜ਼ ਕਾਰਵਾਈ ਬੰਦੀ ਉਹ ਕਰੇ।
ਕਿਸ ਤਰੀਕੇ ਦੀ ਤੁਹਾਡੀ ਪੰਜਾਬ ਸਰਕਾਰ ਤੋਂ ਮੰਗ ਹੈਗੀ ਆ?
ਸਰ, ਸਾਨੂੰ ਇਨਸਾਫ ਚਾਹੀਦਾ ਵਾ। ਅਸੀਂ ਕੋਈ ਐਕਸਟਰਾ ਬੈਨੀਫਿਟ ਨਹੀਂ, ਤੁਹਾਨੂੰ ਕੋਈ ਸਪੋਰਟ ਨਹੀਂ ਚਾਹੀਦੀ, ਬਸ ਸੱਚ ਦੱਸ ਦਿਓ।
ਜਿਹੜਾ ਕਾਨੂੰਨੀ ਕਾਰਵਾਈ ਬਣਦੀ ਹੋਣੀ ਚਾਹੀਦੀ ਹੈ।
ਸੱਚ ਦਾ ਇਨਸਾਫ਼
ਦੇਖੋ, ਅੱਗੇ ਯੰਗ ਲੇਡੀ ਮਰ ਗਈ ਜੀ, ਉਹਦੇ ਘਰ ਸਾਰਾ ਖਰਾਬ ਹੋ ਗਿਆ।
ਇੱਕ ਲੜਕੀ ਦੀ ਅੱਜ ਹੈਗੀ ਆਪਣੀ ਰਿਤੂ ਸੂਦ ਦੀ ਡੈਥ ਹੋਈ ਹੈ। ਉਹਦੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਸੀਗਾ, ਉਹਨੂੰ ਰੈਫਰ ਕੀਤਾ ਗਿਆ ਸੀ ਇੱਥੋਂ। ਇਹਦੇ ਸੰਬੰਧ ਦੇ ਵਿੱਚ ਫੈਮਿਲੀ ਮੈਂਬਰਾਂ ਵੱਲੋਂ ਧਰਨਾ ਲਗਾਇਆ ਗਿਆ ਕਿ ਆਪਰੇਟ ਹੈ ਜਿਹੜਾ ਉਹ ਸਹੀ ਨਹੀਂ ਹੋਇਆ। ਐਪਲੀਕੇਸ਼ਨ ਵੀ ਆਈ ਹੈ ਸਾਡੇ ਕੋਲ, ਇਹ 'ਤੇ ਅਸੀਂ ਜਿਹੜੀ ਹੈ ਵੈਰੀਫਾਈ ਕਰਦੇ ਹਾਂ ਇਸਨੂੰ। ਇਹਦੇ ਸੰਬੰਧ ਵਿੱਚ ਡੀਸੀ ਸਾਹਿਬ ਨੇ ਵੀ ਕੋਈ ਆਪਣਾ ਬੋਰਡ ਵੀ ਬਣਵਾਇਆ ਹੈਗਾ, ਉਹ ਤੇ ਉਹ ਸਾਰਾ ਸਾਹਮਣੇ ਆ ਜਾਊਗਾ।
ਸਰ, ਇਹ ਕੀ ਇਹ ਹਸਪੀਟਲ ਦੇ ਡਾਕਟਰਾਂ ਤੇ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਜੇ ਦੇਖੋ ਨੈਗਲੀਜੈਂਸ ਕਿਸੇ ਦੀ ਵੀ ਸਾਹਮਣੇ ਆਉਂਦੀ ਤਾਂ।
ਯੰਗ ਲੇਡੀ ਸੀਗੀ ਜੀ ਉਹ, ਕੋਈ ਉਹਨੂੰ ਕੋਈ ਪ੍ਰੀ ਡਿਸੀਜ਼ ਵੀ ਹੈ ਨਹੀਂ ਸੀਗੀ, ਉਹ ਡੈਥ ਕੋਈ ਕੇਸ ਨਹੀਂ ਸੀ ਪਾਉਂਦਾ ਜੀ, ਉਹ ਬਿਲਕੁਲ ਯੰਗ ਲੇਡੀ ਸੀ।
ਇਹਦੇ ਵਾਸਤੇ ਜਿਹੜਾ ਬੋਰਡ ਨੇ ਜਿਹੜੀ
ਸਰ, ਇਹ ਡਾਕਟਰ ਸਾਹਿਬ ਸਰਜਨ ਦੀ ਡਿਗਰੀ ਹੈ ਜਿਹੜਾ ਆਪਰੇਸ਼ਨ ਕੀਤਾ?
ਬੋਰਡ ਨੇ ਆਪਣਾ ਕੋਈ ਸਿੱਟਾ ਦੇ ਦੇਣਾ। ਇਹ ਤਾਂ ਅਸੀਂ ਚੈੱਕ ਕਰਨਾ ਜੀ ਅਜੇ।
ਕਿਉਂਕਿ